ਪੂਰੇ ਦੇਸ਼ ਭਰ ਦੇ ਨਾਲ-ਨਾਲ ਫਗਵਾੜਾ ਵਿਖੇ ਬਾਬਾ ਸਾਹਿਬ ਡਾਕਟਰ BR Ambedkar Sahib ji ਦਾ ਪ੍ਰੀਨਿਰਵਾਣ ਦਿਵਸ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਇਸ ਸੰਬੰਧੀ ਅੰਬੇਡਕਰ ਪਾਰਕ, ਗੁਰੂ ਹਰਗੋਬਿੰਦ ਨਗਰ, ਫਗਵਾੜਾ ਵਿਖੇ ਆਪ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਹੇਠ ਸਮੂਹ ਪਾਰਟੀ ਵਰਕਰਾਂ ਨੇ ਬਾਬਾ ਸਾਹਿਬ ਜੀ ਦੇ ਬੁੱਤ ਤੇ ਫੁੱਲ ਮਾਲਾਵਾਂ ਭੇਟ ਕਰ ਭਾਵਭਿੰਨੀਆਂ ਸ਼ਰਧਾਂਜਲੀਆਂ ਭੇਟ ਕੀਤੀਆਂ। ਇਸ ਦੌਰਾਨ ਸਰਦਾਰ ਮਾਨ ਨੇ ਕਿਹਾ ਕਿ ਬਾਬਾ ਸਾਹਿਬ ਜੀ ਨੇ ਭਾਰਤ ਦਾ ਸੰਵਿਧਾਨ ਲਿਖ ਕੇ ਦੱਬੇ ਕੁਚਲੇ ਲੋਕਾਂ ਨੂੰ ਜਿਉਣ ਦਾ ਰਸਤਾ ਦਿਖਾਇਆ ਸੀ ਤੇ ਸਾਨੂੰ ਸਾਰਿਆਂ ਨੂੰ ਉਹਨਾਂ ਵੱਲੋਂ ਦਰਸਾਏ ਮਾਰਗ ਤੇ ਚੱਲਦਿਆਂ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਅੱਜ ਸਮੇਂ ਦੀ ਮੁੱਖ ਲੋੜ ਹੈ ਕਿ ਸਾਨੂੰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਅਤ ਬਣਾ ਕੇ ਬਾਬਾ ਸਾਹਿਬ ਜੀ ਵੱਲੋਂ ਦੇਖੇ ਗਏ ਸੁਪਨੇ ਨੂੰ ਪੂਰਾ ਕੀਤਾ ਜਾਵੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਆਪ ਪਾਰਟੀ ਦੇ ਵਰਕਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਅੱਜ ਬਾਬਾ ਸਾਹਿਬ ਦੇ ਪ੍ਰੀਨਿਰਵਾਣ ਦਿਵਸ ਦੇ ਉੱਤੇ ਮੇਰੀ ਪਾਰਟੀ ਆਮ ਆਦਮੀ ਪਾਰਟੀ ਨਤਮਸਤਕ ਹੁੰਦੀ ਹੈ। ਸਾਡਾ ਜਿਹੜਾ ਮਕਸਦ ਹੈ, ਸਾਡੀ ਪਾਰਟੀ ਦਾ ਜਿਹੜਾ ਰਸਤਾ, ਉਹ ਅੰਦੋਲਨ ਦਾ ਰਸਤਾ। 60 ਸਾਲ ਸ਼ਹੀਦ ਸਿੰਘ ਭਗਤ ਔਰ ਬਾਬਾ ਅੰਬੇਦਕਰ ਸਾਹਿਬ ਸਾਡੇ ਮਾਰਗਦਰਸ਼ਕ ਨੇ। ਅਸੀਂ ਉਹਨਾਂ ਦੇ ਪਦ ਚਿੰਨ੍ਹਾਂ ਉੱਤੇ ਚੱਲਦੇ ਹਾਂ। ਆਮ ਆਦਮੀ ਪਾਰਟੀ ਇੱਕ ਅੰਦੋਲਨ ਚੋਂ ਪੈਦਾ ਹੋਈ ਪਾਰਟੀ ਹੈ। ਅੱਜ ਉਹਨਾਂ ਦੇ ਪ੍ਰੀਨਿਰਵਾਣ ਦਿਵਸ ਦੇ ਉੱਤੇ ਅਸੀਂ ਅੱਜ ਉਹਨਾਂ ਨੂੰ ਨਮਨ ਹੋਏ, ਉਹਨਾਂ ਚਰਨਾਂ ਵਿੱਚ ਵੰਦਨਾ ਕੀਤੀ ਹੈ। ਬਾਬਾ ਸਾਹਿਬ ਭਾਰਤ ਰਤਨ, he was a great Indian. He was a well-known Indian in the world, whole world of country, every country, every world. ਔਰ ਉਹਨਾਂ ਦੀ ਜ਼ਿੰਦਗੀ ਇੱਕ ਸੰਘਰਸ਼ਮਈ ਜ਼ਿੰਦਗੀ ਸੀ। ਸਭ ਤੋਂ ਵੱਡੀ ਲੜਾਈ ਉਹਨਾਂ ਨੇ ਅਨਪੜ੍ਹਤਾ ਦੇ ਅਗੇਂਸਟ ਲੜੀ, ਛੂਤ-ਛਾਤ, ਉਸ ਵੇਲੇ ਸਮਾਜ ਦੇ ਵਿੱਚ ਦੁਰਦਸ਼ਾ ਦਲਿਤ ਲੋਕਾਂ ਦੀ ਜਾਂ ਇਸਤਰੀ ਦਸ਼ਾ ਸੀ। ਔਰ ਉਹਨਾਂ ਨੇ ਉਸ ਦੇ ਪ੍ਰਤੀ ਲੜਾਈ ਲੜ ਕੇ ਉਹਨਾਂ ਨੂੰ ਇੱਕ ਇੰਡੀਪੈਂਡੈਂਟ ਇਨਸਾਨ ਬਣਾਇਆ। He was the founder of the Indian Constitution of Bharat, India. I salute him, Mr. Baba Ambedkar ਸਾਹਿਬ। ਅੱਜ ਅਸੀਂ ਉਹਨਾਂ ਦੇ ਚਰਨਾਂ 'ਚ ਨਮਸਕਾਰ ਕੀਤੀ ਹੈ ਔਰ he was a great man. ਸ਼ਾਇਦ ਇਸ ਤਰ੍ਹਾਂ ਦਾ ਇਨਸਾਨ ਮੁੜ ਕੇ ਇਸ ਸਮਾਜ 'ਚ ਪੈਦਾ ਨਾ ਹੋਵੇ, ਜਿਹੜਾ ਸਾਰੇ ਭਾਰਤ ਦੀ ਕਿਸਮਤ ਨੂੰ ਲਿਖਣ ਦਾ, ਜੋ ਧਾਰਮਿਕ ਕਿਸਮਤ ਹੈ, ਜਿਹਨੂੰ ਰਾਜਨੀਤਿਕ ਅਸੀਂ ਕਹਿੰਦੇ ਹਾਂ, ਕਿਸਮਤ ਨੂੰ ਲਿਖਣ ਵਾਲਾ ਹੋਵੇ। I fond of Baba Saheb, I proud of Baba Ambedkar Sahib ਕਿ ਅਸੀਂ ਅੱਜ ਸਾਰੇ ਮੇਰੀ ਪਾਰਟੀ ਦਾ ਅਸਲੀ ਮਕਸਦ ਜਿਹੜਾ ਬਾਬਾ ਸਾਹਿਬ ਦੇ ਭਾਰਤ ਦਾ, ਹਰ ਪਾਰਟੀ ਨੂੰ ਆਜ਼ਾਦੀ ਮਿਲੀ, ਬੋਲਣ ਦੀ, ਪਹਿਨਣ ਦੀ, ਖਾਣ ਦੀ, ਪੀਣ ਦੀ, ਹਰ ਚੀਜ਼। ਤੋ ਅੱਜ ਮੈਂ, ਮੇਰੀ ਪਾਰਟੀ, ਜੋ ਸੀਨੀਅਰ ਮੇਰੇ ਨੇਤਾ ਨੇ ਸਾਰੇ, ਤੁਸੀਂ ਮੇਰੇ ਨਾਲ ਖੱਬੇ ਸੱਜੇ ਖੜੇ ਦੇਖ ਸਕਦੇ ਹੋ, ਅਸੀਂ ਉਹਨਾਂ ਚਰਨਾਂ ਨੂੰ ਨਮਨ ਕਰਦੇ ਹਾਂ। ਭਾਵੇਂ ਉਹ ਸਾਡੇ ਵਿੱਚ ਜਿੰਦਾ ਨਹੀਂ ਰਹੇ, ਉਹਨਾਂ ਦੀ ਲਿਖਤ ਭਾਰਤ ਦੀ ਕਿਸਮਤ ਕਨਸਟੀਟਿਊਸ਼ਨ ਤਦ ਤੱਕ ਰਹੇਗਾ ਜਦ ਤੱਕ ਭਾਰਤ ਦੀ ਧਰਤੀ ਤੇ ਇਨਸਾਨ ਰਹੇਗਾ, ਤਦ ਤੱਕ ਉਹ ਬਾਬਾ ਸਾਹਿਬ ਨੂੰ ਸਲੂਟ
ਕਰੇਗਾ।